ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ ਬਾਈ, ਲੇਖਕ ਗੁਰਵਿੰਦਰ ਸਿੱਧੂ। ਕਿਹਨੂੰ ਸਮਝ ਆਈਆਂ ਨੇ ਇਹ ਜ਼ਿੰਦਗੀ ਦੀਆਂ ਅਣਜਾਣ ਰਾਹਾਂ? ਲੋਕ ਪੈਰ ਪੈਰ ਤੇ ਬਦਲਦੇ ਦੇਖੇ ਨੇ, ਖੁਸ਼ਬੂਆਂ ਨਾਲ ਮੁਹੱਬਤਾਂ ਪਾ ਇੱਥੇ ਫੁੱਲਾਂ ਨੂੰ ਵੀ ਮਿੱਧਦੇ ਵੇਖੇ ਨੇ। ਸੱਪ ਦੇ ਜ਼ਹਿਰ ਵਰਗੀ ਹੋ ਗਈ ਜ਼ੁਬਾਨ ਲੋਕਾਂ ਦੀ, ਮੈਂ ਤਾਂ ਇੱਥੇ ਰੱਬ ਨੂੰ ਵੀ ਨਿੰਦਦੇ ਵੇਖੇ ਨੇ। ਵੀਰੋ ਚਤਰੇ ਦੇ ਵਿੱਚ ਹੀ ਸਮਾ ਜਾਣਾ ਚਾਹੁੰਦੀ ਸੀ। ਸਾਹੋ ਸਾਹ ਹੋਈ ਵੀਰੋ ਨੂੰ ਗੋਰੀਆਂ ਗੱਲ੍ਹਾਂ ਤੇ ਆਇਆ ਪਸੀਨਾ ਚੋਣ ਲੱਗ ਪਿਆ ਸੀ, ਪਰ ਵੀਰੋ ਦੇ ਅੰਦਰ ਦੀ ਪਿਆਸ ਹਾਲੇ ਵੀ ਬਰਕਰਾਰ ਸੀ। ਵੀਰੋ ਤਾਂ ਚਾਹੁੰਦੀ ਸੀ ਕਿ ਚਤਰਾ ਸਾਰੀ ਹੀ ਉਮਰ ਇਸ਼ਕ ਦੀਆਂ ਪੀਂਘਾਂ ਪਾਈ ਜਾਵੇ। ਭਾਵੇਂ ਵੀਰੋ ਦਾ ਪੂਰਾ ਸਰੀਰ ਲਾਲ ਹੋ ਚੁੱਕਿਆ ਸੀ, ਪਰ ਵੀਰੋ ਫਿਰ ਵੀ ਚਤਰੇ ਤੋਂ ਹਾਲੇ ਹੋਰ ਜ਼ਿਆਦਾ ਪਿਆਰ ਦੀ ਤਾਂਘ ਵਿੱਚ ਸੀ। ਉਧਰ ਦਿਨ ਵੀ ਚੜ੍ਹ ਰਿਹਾ ਸੀ। ਹਨੇਰਾ ਹੌਲੀ-ਹੌਲੀ ਘਟਦਾ ਜਾ ਰਿਹਾ ਸੀ। ਠੰਡਾ ਹੋਇਆ ਚਤਰਾ ਹੌਲੀ-ਹੌਲੀ ਵੀਰੋ ਦੇ ਉੱਪਰ ਤੋਂ ਉੱਠਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਵੀਰੋ ਨੇ ਚਤਰੇ ਨੂੰ ਘੁੱਟ ਕੇ ਆਪਣੇ ਉੱਪਰ ਹੀ ਪਾ ਲਿਆ। ਵੀਰੋ ਦੀਆਂ ਗੱਲ੍ਹਾਂ ਨੂੰ ਪਿਆਰ ਨਾਲ ਚੁੰਮਦੇ ਚਤਰੇ ਨੇ ਛੱਡਣ ਲਈ ਕਿਹਾ, ਪਰ ਵੀਰੋ ਨੇ ਨਾਂਹ ਕਰ ਦਿੱਤੀ। ਪਹਿਲਾਂ ਵੀਰੋ ਚਤਰੇ ਨੂੰ ਛੱਡਣ ਲਈ ਕਹਿ ਰਹੀ ਸੀ, ਉਸ ਵਕਤ ਚਤਰੇ ਨੇ ਵੀਰੋ ਨੂੰ ਨਹੀਂ ਛੱਡਿਆ ਤੇ ਹੁਣ ਚਤਰਾ ਵੀਰੋ ਨੂੰ ਛੱਡਣ ਲਈ ਕਹਿ ਰਿਹਾ ਸੀ, ਪਰ ਵੀਰੋ ਨਹੀਂ ਛੱਡ ਰਹੀ ਸੀ। ਚਤਰੇ ਨੇ ਵੀਰੋ ਨੂੰ ਫਿਰ ਤੋਂ ਛੱਡਣ ਲਈ ਕਿਹਾ, ਪਰ ਵੀਰੋ ਨੇ ਫਿਰ ਮਨਾ ਕਰ ਦਿੱਤਾ। ਭਾਬੀ ਜੀ, ਇੱਕ ਵਾਰ ਤਾਂ ਦੂਰ ਹੋਣਾ ਹੀ ਪੈਣਾ। ਇਸ ਰਾਤ ਦੇ ਹਨੇਰੇ ਵਿੱਚ ਅਸੀਂ ਇੱਕ-ਮਿੱਕ ਹੋਏ ਹਾਂ, ਪਰ ਦਿਨ ਦੇ ਚਾਨਣ ਵਿੱਚ ਸਾਨੂੰ ਪਹਿਲਾਂ ਵਾਲਾ ਰਿਸ਼ਤਾ ਹੀ ਰੱਖਣਾ ਪਵੇਗਾ। ਵੀਰੋ ਦੇ ਫੜਫੜਾਉਂਦੇ ਲਾਲ ਬੁੱਲ੍ਹਾਂ ਨੂੰ ਦੇਖਦੇ ਚਤਰੇ ਨੇ ਕਿਹਾ। ਨਾ ਜਾ ਚਤਰਿਆ, ਮੇਰੇ ਤੋਂ ਦੂਰ ਨਾ ਜਾ, ਕੁਝ ਪਲ ਹੋਰ ਰੁਕ ਜਾ। ਤੈਨੂੰ ਮੇਰੀਆਂ ਬਾਹਾਂ ਦਾ ਨਿੱਘ ਬਹੁਤ ਸਕੂਨ ਦਿੰਦਾ ਹੈ। ਦਿਨ ਦਿਲ ਕਰਦਾ ਹੈ ਕਿ ਤੇਰੀ ਹਿੱਕ ਤੇ ਸਿਰ ਰੱਖ ਕੇ ਪਈ ਰਹਾਂ, ਸਿਰਫ ਆਪਾਂ ਦੋਵੇਂ ਹੋਈਏ, ਹੋਰ ਕੋਈ ਨਾ ਹੋਵੇ। ਚਤਰੇ ਨੂੰ ਆਪਣੀ ਹਿੱਕ ਨਾਲ ਘੁੱਟਦੀ ਵੀਰੋ ਕਹਿਣ ਲੱਗੀ। ਕਮਲੀ ਨਾ ਹੋ ਵੀਰੋ, ਆਪਾਂ ਇੱਕ ਦੂਜੇ ਲਈ ਕੀ ਹਾਂ ਇਹ ਸਿਰਫ ਆਪਾਂ ਜਾਣਦੇ ਹਾਂ। ਦੁਨੀਆ ਲਈ ਸਾਡਾ ਰਿਸ਼ਤਾ ਪਹਿਲਾਂ ਵਾਲਾ ਹੀ ਹੈ ਤੇ ਹੁਣ ਦੇਖ ਦਿਨ ਵੀ ਚੜ੍ਹਨ ਵਾਲਾ ਹੋ ਗਿਆ ਹੈ। ਜੇ ਆਪਾਂ ਨੂੰ ਕਿਸੇ ਨੇ ਇਕੱਠੇ ਦੇਖ ਲਿਆ ਫਿਰ ਔਖਾ ਹੋ ਜਾਣਾ ਹੈ। ਬਸ ਆਹ ਦਿਨ ਔਖੀ ਸੌਖੀ ਲੰਘਾ ਲੈ, ਰਾਤ ਹੁੰਦੇ ਹੀ ਮੈਂ ਫੇਰ ਆ ਜਾਵਾਂਗਾ। ਵੀਰੋ ਦੇ ਉੱਪਰ ਤੋਂ ਖੜ੍ਹਾ ਹੋਣ ਦੀ ਕੋਸ਼ਿਸ਼ ਕਰਦਾ ਚਤਰਾ ਕਹਿਣ ਲੱਗਿਆ। ਕਾਸ਼ ਅੱਜ ਦੀ ਰਾਤ ਮੁੱਕਦੀ ਹੀ ਨਾ, ਜਾਂ ਦਿਨ ਚੜ੍ਹਨ ਤੋਂ ਪਹਿਲਾਂ ਮੈਂ ਤੇਰੀਆਂ ਬਾਹਾਂ ਵਿੱਚ ਹੀ ਮੁੱਕ ਜਾਂਦੀ। ਫਿਰ ਚੰਦਰਾ ਵਿਛੋੜਾ ਤਾਂ ਨਾ ਪੈਂਦਾ ਚਤਰਿਆ। ਹੁਣ ਤਾਂ ਚਤਰਿਆ ਇਉਂ ਲੱਗਦਾ ਜਿਵੇਂ ਤੇਰੇ ਬਿਨਾਂ ਜ਼ਿੰਦਗੀ ਵਿੱਚ ਕੁਝ ਹੋਰ ਬਚਿਆ ਹੀ ਨਹੀਂ, ਸਾਰਾ ਕੁਝ ਤੂੰ ਹੀ ਬਣ ਗਿਆ। ਵੀਰੋ ਨੇ ਖੜ੍ਹੇ ਹੋਏ ਚਤਰੇ ਨੂੰ ਪਿੱਛੇ ਤੋਂ ਘੁੱਟਦੀ ਨੇ ਕਿਹਾ।
ਕੁਝ ਚਿਰ ਲਈ ਚਤਰਾ ਤੇ ਵੀਰੋ ਦੋਵੇਂ ਹੀ ਸ਼ਾਂਤ ਹੋ ਗਏ। ਸਿਰਫ ਤੇਜ਼-ਤੇਜ਼ ਧੜਕਦਾ ਵੀਰੋ ਦਾ ਦਿਲ ਸੁਣਾਈ ਦੇ ਰਿਹਾ ਸੀ। ਵੀਰੋ ਅੱਖਾਂ ਬੰਦ ਕਰਕੇ ਚਤਰੇ ਦੇ ਨਾਲ ਲੱਗੀ ਹੋਈ ਸੀ। ਚਤਰੇ ਨੇ ਵੀਰੋ ਨੂੰ ਫਿਰ ਹੌਸਲਾ ਦਿੱਤਾ ਤੇ ਸਮਝਾਇਆ, ਪਰ ਵੀਰੋ ਨਹੀਂ ਚਾਹੁੰਦੀ ਕਿ ਚਤਰਾ ਇੱਕ ਪਲ ਲਈ ਵੀ ਮੇਰੇ ਤੋਂ ਦੂਰ ਹੋਵੇ। ਜਿੰਨਾ ਚਤਰਾ ਵੀਰੋ ਨੂੰ ਛੱਡਣ ਲਈ ਕਹਿੰਦਾ, ਵੀਰੋ ਓਨੀ ਹੀ ਘੁੱਟ ਕੇ ਚਤਰੇ ਨੂੰ ਜੱਫੀ ਪਾ ਲੈਂਦੀ। ਚਤਰੇ ਦੇ ਪਿੱਛੇ ਖੜੀ ਵੀਰੋ
ਚਤਰੇ ਨੇ ਵੀਰੋ ਨੂੰ ਪਿਆਰ ਨਾਲ ਸਮਝਾਇਆ ਕਿ ਵੀਰੋ, ਦਿਨ ਚੜ੍ਹਨ ਵਾਲਾ ਹੈ, ਹੁਣ ਮੈਨੂੰ ਜਾਣ ਦੇ। ਜੇ ਕਿਸੇ ਨੇ ਆਪਾਂ ਨੂੰ ਇਸ ਹਾਲਤ ਵਿੱਚ ਵੇਖ ਲਿਆ, ਫਿਰ ਔਖਾ ਹੋ ਜਾਣਾ ਹੈ, ਤੇਰੇ ਲਈ ਵੀ ਤੇ ਮੇਰੇ ਲਈ ਵੀ। ਪਰ ਵੀਰੋ ਚਤਰੇ ਨੂੰ ਛੱਡਣ ਲਈ ਤਿਆਰ ਹੀ ਨਹੀਂ ਸੀ। ਉਹ ਤਾਂ ਬਸ ਚਤਰੇ ਨੂੰ ਪਿਆਰ ਕਰਨਾ ਚਾਹੁੰਦੀ ਸੀ। ਲੋਕ ਵੀ ਉੱਠਣ ਲੱਗੇ ਸੀ। ਚਤਰਾ ਨਹੀਂ ਚਾਹੁੰਦਾ ਸੀ ਕਿ ਕੋਈ ਮੁਸ਼ਕਿਲ ਖੜ੍ਹੀ ਹੋਵੇ, ਕਿਉਂਕਿ ਵੀਰੋ ਚਤਰੇ ਲਈ ਸਿਰਫ ਇੱਕ ਮੋਹਰਾ ਹੀ ਸੀ, ਕਿਉਂਕਿ ਚਤਰੇ ਦੀ ਅੱਖ ਕੱਚੀ ਕਲੀ ਲਾਲੀ ਤੇ ਸੀ। ਇਸ ਲਈ ਚਤਰਾ ਨਹੀਂ ਚਾਹੁੰਦਾ ਸੀ ਕਿ ਮੇਰੇ ਤੇ ਵੀਰੋ ਬਾਰੇ ਕਿਸੇ ਨੂੰ ਕੋਈ ਗੱਲ ਪਤਾ ਲੱਗੇ, ਜਿਸ ਨਾਲ ਲਾਲੀ ਮੇਰੇ ਹੱਥੋਂ ਨਿਕਲ ਜਾਵੇ। ਵੀਰੋ ਨੇ ਵੀ ਭਾਵੇਂ ਚਤਰੇ ਨੂੰ ਖੁਸ਼ ਕਰਨ ਵਿੱਚ ਕੋਈ ਕਮੀ ਨਹੀਂ ਛੱਡੀ ਸੀ, ਪਰ ਫਿਰ ਵੀ ਚਤਰੇ ਦੀਆਂ ਅੱਖਾਂ ਮੂਹਰੇ ਲਾਲੀ ਦਾ ਚਿਹਰਾ ਹੀ ਘੁੰਮ ਰਿਹਾ ਸੀ। ਚਤਰੇ ਨੇ ਵੀਰੋ ਦੇ ਹੱਥਾਂ ਨੂੰ ਝਟਕੇ ਨਾਲ ਪਰੇ ਸੁੱਟ ਦਿੱਤਾ। ਥੋੜ੍ਹਾ ਗੁੱਸੇ ਨਾਲ ਵੀਰੋ ਵੱਲ ਦੇਖਿਆ। ਚਤਰੇ ਨੂੰ ਗੁੱਸੇ ਵਿੱਚ ਦੇਖ ਕੇ ਵੀਰੋ ਨੇ ਨੀਵੀਂ ਪਾ ਲਈ ਤੇ ਅੱਖਾਂ ਵਿੱਚ ਅੱਥਰੂ ਭਰ ਲਏ। ਵੀਰੋ ਦੇ ਮੋਢਿਆਂ ਤੇ ਹੱਥ ਰੱਖਦੇ ਚਤਰੇ ਨੇ ਵੀਰੋ ਨੂੰ ਸੌਰੀ ਕਿਹਾ। ਵੀਰੋ ਦੀਆਂ ਅੱਖਾਂ ਵਿੱਚ ਆਏ ਅੱਥਰੂਆਂ ਨੂੰ ਸਾਫ਼ ਕਰਦੇ ਚਤਰੇ ਨੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਮੈਨੂੰ ਮਾਫ਼ ਕਰ ਦੇ ਮੇਰੀ ਜਾਨ, ਤੈਨੂੰ ਦੁਖੀ ਕਰਨ ਦਾ ਮੇਰਾ ਕੋਈ ਇਰਾਦਾ ਨਹੀਂ ਸੀ। ਮੈਂ ਬਸ ਇਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਦਿਨ ਚੜ੍ਹ ਚੁੱਕਿਆ ਹੈ, ਲੋਕ ਵੀ ਉੱਠਣ ਲੱਗੇ ਨੇ, ਇਸ ਲਈ ਮੈਨੂੰ ਕੁਝ ਵਕਤ ਲਈ ਜਾ ਲੈਣ ਦਿਓ। ਮੈਂ ਰਾਤ ਹੁੰਦੇ ਹੀ ਫਿਰ ਤੇਰੀਆਂ ਬਾਹਾਂ ਵਿੱਚ ਹੋਵਾਂਗਾ। ਵੀਰੋ ਦੀਆਂ ਜ਼ੁਲਫਾਂ ਵਿੱਚ ਹੱਥ ਫੇਰਦੇ ਚਤਰੇ ਨੇ ਕਿਹਾ। ਵੀਰੋ ਨੇ ਵੀ ਆਪਣਾ ਗੁੱਸਾ ਦਿਖਾਇਆ, ਆਪਣੇ ਆਪ ਨੂੰ ਚਤਰੇ ਦੀਆਂ ਬਾਹਾਂ ਵਿੱਚੋਂ ਆਜ਼ਾਦ ਕਰ ਲਿਆ। ਵੀਰੋ ਆਪਣੇ ਕੱਪੜੇ ਲੱਭਣ ਲੱਗ ਪਈ, ਜਿਹੜੇ ਫਰਸ਼ ਤੇ ਹੀ ਲਾਹ ਲਾਹ ਕੇ ਸੁੱਟ ਦਿੱਤੇ ਸੀ। ਵੀਰੋ ਆਪਣੇ ਕੱਪੜੇ ਚੁੱਕ ਕੇ ਪਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਵੀਰੋ ਨੂੰ ਨਾਰਾਜ਼ ਦੇਖ ਦੇਖ ਕੇ ਚਤਰੇ ਨੇ ਵੀਰੋ ਨੂੰ ਮਨਾਉਣ ਦੇ ਇਰਾਦੇ ਨਾਲ ਪਿੱਛੋਂ ਤੋਂ ਫੜ ਲਿਆ। ਗੁੱਸੇ ਵਿੱਚ ਮੇਰੀ ਜਾਨ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਓ, ਵੀਰੋ ਦੇ ਲਾਲ ਹੋਏ ਜਿਸਮ ਨੂੰ ਘੁੱਟਦੇ ਚਤਰੇ ਨੇ ਕਿਹਾ। ਵੀਰੋ ਚੁੱਪਚਾਪ ਆਪਣੇ ਕੱਪੜੇ ਪਾਉਂਦੀ ਰਹੀ। ਵੀਰੋ ਦੀਆਂ ਹਿੱਲਦੀਆਂ ਗੋਲ-ਗੋਲ ਛਾਤੀਆਂ ਤੇ ਭਰਵੇਂ ਪਿੱਛੇ ਨੇ ਚਤਰੇ ਨੂੰ ਫਿਰ ਤੋਂ ਵੀਰੋ ਦੇ ਨੇੜੇ ਆਉਣ ਲਈ ਮਜਬੂਰ ਕਰ ਦਿੱਤਾ। ਵੀਰੋ ਨੇ ਇੱਕ-ਇੱਕ ਕਰਕੇ ਆਪਣੇ ਸਾਰੇ ਕੱਪੜੇ ਪਾ ਲਏ। ਚਤਰਾ ਵੀਰੋ ਨੂੰ ਕੱਪੜਿਆਂ ਦੇ ਉੱਪਰੋਂ ਹੀ ਸਹਿਲਾਉਣ ਲੱਗ ਪਿਆ ਸੀ। ਵੀਰੋ ਨੇ ਚਤਰੇ ਦੇ ਕੱਪੜੇ ਚੁੱਕੇ ਤੇ ਚਤਰੇ ਨੂੰ ਪਾਉਣ ਲਈ ਫੜਾ ਦਿੱਤੇ ਤੇ ਆਪ ਆਪਣੇ ਵਾਲਾਂ ਨੂੰ ਠੀਕ ਕਰਕੇ ਬੰਨ੍ਹਣ ਦੀ ਕੋਸ਼ਿਸ਼ ਕਰਨ ਲੱਗੀ। ਚਤਰੇ ਨੇ ਵੀਰੋ ਨੂੰ ਆਪਣੀਆਂ ਬਾਹਾਂ ਵਿੱਚ ਘੁੱਟਿਆ ਅਤੇ ਵੀਰੋ ਦੇ ਲਾਲ-ਲਾਲ ਬੁੱਲ੍ਹਾਂ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਹੁਣ ਕੁਝ ਨਹੀਂ ਕਰਨਾ, ਤੂੰ ਚੁੱਪਚਾਪ ਆਪਣੇ ਕੱਪੜੇ ਪਾ ਤੇ ਜਾ ਇੱਥੋਂ, ਚਤਰੇ ਨੂੰ ਪਿੱਛੇ ਵੱਲ ਧੱਕਾ ਦਿੰਦੀ ਵੀਰੋ ਕਹਿਣ ਲੱਗੀ।
ਚਤਰਾ ਵੀਰੋ ਦੇ ਫਿਰ ਤੋਂ ਨੇੜੇ ਆਉਣਾ ਚਾਹੁੰਦਾ ਸੀ, ਪਰ ਵੀਰੋ ਆਪ ਪਾਸੇ ਹੋ ਗਈ ਤੇ ਚਤਰੇ ਨੂੰ ਫਿਰ ਤੋਂ ਕਿਹਾ ਕਿ ਕੱਪੜੇ ਪਾ ਤੇ ਜਲਦੀ ਨਾਲ ਚਲਾ ਜਾ। ਵੀਰੋ ਆਪ ਰਸੋਈ ਦੇ ਦਰਵਾਜ਼ੇ ਤੱਕ ਆ ਗਈ ਤੇ ਦੇਖਣ ਲੱਗੀ ਕਿ ਕਿਤੇ ਕੋਈ ਉੱਠਿਆ ਤਾਂ ਨਹੀਂ। ਵੀਰੋ ਚਤਰੇ ਨੂੰ ਜਲਦੀ ਜਾਣ ਲਈ ਕਹਿ ਕੇ ਆਪ ਥੋੜ੍ਹਾ ਬਾਹਰ ਤੱਕ ਆ ਗਈ। ਲਾਲੀ ਤੇ ਬਿਸ਼ਨ ਕੌਰ ਨੂੰ ਦੇਖਣ ਦੀ ਕੋਸ਼ਿਸ਼ ਕਰਨ ਲੱਗੀ ਕਿ ਕਿਤੇ ਉਹ ਉੱਠੀਆਂ ਤਾਂ ਨਹੀਂ। ਚਤਰਾ ਵੀ ਆਪਣੇ ਕੱਪੜੇ ਪਾ ਕੇ ਬਾਹਰ ਆ ਗਿਆ। ਚਤਰਾ ਘਰ ਦੇ ਦਰਵਾਜ਼ੇ ਵੱਲ ਜਾਣ ਲੱਗਾ, ਪਰ ਵੀਰੋ ਨੇ ਚਤਰੇ ਨੂੰ ਕਾਹਲੀ ਨਾਲ ਆ ਕੇ ਬਾਂਹ ਤੋਂ ਫੜ ਕੇ ਰੋਕਿਆ ਤੇ ਕਿਹਾ ਕਿ ਪਸ਼ੂਆਂ ਵਾਲੇ ਪਾਸੇ ਦੀ ਲੰਘ ਜਾ, ਇੱਧਰ ਦੀ ਕੋਈ ਦੇਖ ਲਊ। ਚਤਰਾ ਕਾਹਲੀ ਨਾਲ ਪਸ਼ੂਆਂ ਵਾਲੇ ਪਾਸੇ ਜਾਣ ਲੱਗਾ। ਕੰਧ ਤੇ ਚੜ੍ਹਨ ਵੇਲੇ ਚਤਰੇ ਦਾ ਕਾਹਲੀ ਵਿੱਚ ਪੈਰ ਤਿਲਕ ਗਿਆ।
ਅਜੀਬ ਕਸ਼ਮਕਸ਼ ਵਿੱਚ ਉਲਝ ਗਿਆ ਦਿਲ। ਤੈਨੂੰ ਭੁੱਲਣਾ ਚਾਹਾਂ ਤਾਂ ਤੇਰੀ ਯਾਦ ਆਵੇ, ਤੈਨੂੰ ਯਾਦ ਰੱਖਾਂ ਤਾਂ ਤੇਰੀ ਬੇਵਫ਼ਾਈ ਸਾਹਮਣੇ ਆ ਜਾਵੇ।
ਵੀਰੋ ਵਿਹੜੇ ਦੇ ਵਿਚਕਾਰ ਖੜ੍ਹੀ ਹੋਈ ਸੀ। ਚਤਰੇ ਦੇ ਡਿੱਗਣ ਦਾ ਖੜਕਾ ਅੰਦਰ ਕਮਰੇ ਵਿੱਚ ਲਾਲੀ ਤੇ ਬਿਸ਼ਨ ਕੌਰ ਦੇ ਕੰਨੀਂ ਵੀ ਪੈ ਗਿਆ। ਬਿਸ਼ਨ ਕੌਰ ਕਾਹਲੀ ਨਾਲ ਆਪਣੇ ਮੰਜੇ ਤੋਂ ਉੱਠੀ ਤੇ ਹੜਬੜਾਹਟ ਵਿੱਚ ਕਮਰੇ ਤੋਂ ਬਾਹਰ ਕਿਸ਼ਨੇ ਦੇ ਮੰਜੇ ਕੋਲ ਆ ਗਈ। ਬਿਸ਼ਨ ਕੌਰ ਨੂੰ ਲੱਗਿਆ ਸੀ ਕਿ ਸ਼ਾਇਦ ਕਿਸ਼ਨਾ ਹੀ ਮੰਜੇ ਤੋਂ ਥੱਲੇ ਡਿੱਗ ਪਿਆ ਹੈ। ਲਾਲੀ ਵੀ ਆਪਣੀ ਨਾਨੀ ਦੇ ਪਿੱਛੇ-ਪਿੱਛੇ ਉੱਠ ਕੇ ਬਾਹਰ ਆ ਗਈ। ਕਿਸ਼ਨੇ ਨੂੰ ਠੀਕ-ਠਾਕ ਦੇਖ ਕੇ ਬਿਸ਼ਨ ਕੌਰ ਨੇ ਲਾਲੀ ਨੂੰ ਬਾਹਰ ਦੇਖਣ ਲਈ ਕਿਹਾ। ਲਾਲੀ ਨੂੰ ਵੀ ਲੱਗਿਆ ਕਿ ਸ਼ਾਇਦ ਮਾਮੀ ਜੀ ਹੀ ਨਾ ਡਿੱਗ ਪਏ ਹੋਣ। ਲਾਲੀ ਕਾਹਲੀ ਨਾਲ ਬਾਹਰ ਆਉਣ ਦੀ ਕੋਸ਼ਿਸ਼ ਕਰਨ ਲੱਗੀ। ਉਧਰ ਵੀਰੋ ਦੀ ਨਿਗਾਹ ਦੋਵੇਂ ਪਾਸੇ ਹੀ ਟਿਕੀ ਹੋਈ ਸੀ। ਉਹ ਚਤਰੇ ਨੂੰ ਜਲਦੀ ਨਾਲ ਖੜ੍ਹਾ ਹੋਣ ਤੇ ਬਾਹਰ ਜਾਣ ਲਈ ਇਸ਼ਾਰਿਆਂ ਨਾਲ ਕਹਿ ਰਹੀ ਸੀ। ਦੂਜੇ ਪਾਸੇ ਵੀਰੋ ਦੀ ਨਿਗਾਹ ਲਾਲੀ ਤੇ ਬਿਸ਼ਨ ਕੌਰ ਵੱਲ ਵੀ ਸੀ, ਕਿਉਂਕਿ ਵੀਰੋ ਨੂੰ ਡਰ ਸੀ ਕਿ ਕਿਤੇ ਲਾਲੀ ਜਾਂ ਬਿਸ਼ਨ ਕੌਰ ਉੱਠ ਕੇ ਬਾਹਰ ਨਾ ਆ ਜਾਣ। ਜੇਕਰ ਉਹ ਬਾਹਰ ਆ ਜਾਂਦੀਆਂ ਤਾਂ ਵੀਰੋ ਦਾ ਸਾਰਾ ਖੇਡ ਵਿਗੜ ਜਾਣਾ ਸੀ। ਇੱਕ ਪਲ ਵਿੱਚ ਹੀ ਸਾਰੀ ਤਾਣੀ ਉਲਝ ਜਾਣੀ ਸੀ। ਇਸ ਲਈ ਵੀਰੋ ਵਿਹੜੇ ਦੇ ਵਿਚਕਾਰ ਖੜ੍ਹੀ ਹੋਈ ਸੀ। ਉਧਰ ਡਿੱਗਦੇ ਹੋਏ ਚਤਰੇ ਦਾ ਪੈਰ ਮਰੋੜ ਖਾ ਰਿਹਾ ਸੀ, ਜਿਸ ਕਰਕੇ ਚਤਰੇ ਨੂੰ ਦਰਦ ਹੋ ਰਿਹਾ ਸੀ, ਪਰ ਫਿਰ ਵੀ ਚਤਰੇ ਨੇ ਉੱਠਣ ਦੀ ਕੋਸ਼ਿਸ਼ ਕੀਤੀ। ਉਧਰ ਲਾਲੀ ਵੀ ਬਾਹਰ ਆ ਰਹੀ ਸੀ। ਚਤਰਾ ਦੁਬਾਰਾ ਤੋਂ ਕੰਧ ਨੂੰ ਹੱਥ ਪਾ ਕੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਨ ਲੱਗਿਆ। ਚਤਰੇ ਨੇ ਹਾਲੇ ਕੰਧ ਨੂੰ ਹੱਥ ਪਾ ਕੇ ਉੱਪਰ ਚੜ੍ਹਨ ਲਈ ਪੈਰ ਹੀ ਕੰਧ ਦੀਆਂ ਤਰੇੜਾਂ ਵਿੱਚ ਪਾਇਆ ਸੀ ਕਿ ਵੀਰੋ ਨੂੰ ਲਾਲੀ ਦੀ ਪੈੜ ਚਾਲ ਸੁਣਾਈ ਦਿੱਤੀ। ਲਾਲੀ ਦੇ ਆਉਣ ਦੀ ਆਹਟ ਨਾਲ ਵੀਰੋ ਨੂੰ ਕੰਨਾਂ ਤੋਂ ਲੈ ਕੇ ਪੈਰਾਂ ਤੱਕ ਮੁੜ੍ਹਕਾ ਆਉਣ ਲੱਗ ਪਿਆ। ਵੀਰੋ ਇੱਕ ਅੱਖ ਨਾਲ ਚਤਰੇ ਨੂੰ ਤੇ ਦੂਜੀ ਅੱਖ ਨਾਲ ਲਾਲੀ ਨੂੰ ਦੇਖਣ ਲੱਗੀ। ਆਪਣੇ ਹੱਥਾਂ ਨੂੰ ਇੱਕ ਦੂਜੇ ਵਿੱਚ ਮਸਲਦੀ ਹੋਈ ਵੀਰੋ ਚਤਰੇ ਨੂੰ ਜਲਦੀ-ਜਲਦੀ ਜਾਣ ਲਈ ਇਸ਼ਾਰਿਆਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗੀ।
ਵੀਰੋ ਦਾ ਦਿਲ ਤਾਂ ਕਰਦਾ ਸੀ ਕਿ ਜਲਦੀ ਨਾਲ ਜਾਵਾਂ ਤੇ ਚਤਰੇ ਨੂੰ ਕੰਧ ਟੱਪਣ ਵਿੱਚ ਮਦਦ ਕਰ ਦੇਵਾਂ, ਪਰ ਵੀਰੋ ਚਾਹ ਕੇ ਵੀ ਆਪਣੀ ਜ਼ੁਬਾਨ ਨਹੀਂ ਖੋਲ੍ਹ ਸਕਦੀ ਸੀ। ਇੱਕ ਪਾਸੇ ਲਾਲੀ ਵੀਰੋ ਦੇ ਨੇੜੇ-ਨੇੜੇ ਆ ਰਹੀ ਸੀ, ਦੂਜੇ ਪਾਸੇ ਚਤਰਾ ਹਾਲੇ ਕੰਧ ਨਹੀਂ ਟੱਪ ਸਕਿਆ ਸੀ। ਵੀਰੋ ਦਾ ਪੂਰਾ ਸਰੀਰ ਮੁੜ੍ਹਕੇ ਨਾਲ ਭਿੱਜ ਚੁੱਕਿਆ ਸੀ। ਵੀਰੋ ਨੂੰ ਆਪਣੀ ਜਾਨ ਨਿਕਲਦੀ ਹੋਈ ਮਹਿਸੂਸ ਹੋ ਰਹੀ ਸੀ। ਵੀਰੋ ਨੂੰ ਲੱਗ ਰਿਹਾ ਸੀ ਕਿ ਜਿਵੇਂ ਮੇਰੇ ਹੱਡਾਂ ਪੈਰਾਂ ਵਿੱਚ ਜਾਨ ਹੀ ਨਾ ਰਹੀ ਹੋਵੇ। ਵੀਰੋ ਨੂੰ ਆਪਣੀ ਇੱਜ਼ਤ ਮਿੱਟੀ ਵਿੱਚ ਰੁਲਦੀ ਦਿਖਾਈ ਦੇ ਰਹੀ ਸੀ। ਲਾਲੀ ਤੇ ਵੀਰੋ ਦਾ ਚੰਦ ਕੁ ਕਦਮਾਂ ਦਾ ਹੀ ਫਾਸਲਾ ਰਹਿ ਗਿਆ ਸੀ। ਵੀਰੋ ਨੇ ਚਤਰੇ ਵੱਲ ਦੇਖਿਆ, ਉਹ ਹਾਲੇ ਵੀ ਕੰਧ ਨੂੰ ਟੱਪ ਨਹੀਂ ਸਕਿਆ ਸੀ। ਆਖਰ ਨੂੰ ਵੀਰੋ ਨੂੰ ਹੋਰ ਤਾਂ ਕੁਝ ਓੜਿਆ ਨਾ ਆਪਣੀ ਇੱਜ਼ਤ ਬਚਾਉਣ ਦੀ ਖਾਤਰ ਵੀਰੋ ਹੀ ਆਪਣੇ ਗਿੱਟੇ ਨੂੰ ਫੜਦੀ ਹੋਈ ਭੁੰਜੇ ਬੈਠ ਕੇ ਚੀਕਣ ਲੱਗ ਪਈ। ਲਾਲੀ ਵੀ ਇੱਕਦਮ ਵੀਰੋ ਦੇ ਚੀਕਣ ਨਾਲ ਭੱਜ ਕੇ ਵੀਰੋ ਦੇ ਕੋਲ ਆ ਗਈ। ਵੀਰੋ ਨੂੰ ਪੁੱਛਣ ਲੱਗੀ ਕਿ ਕੀ ਹੋਇਆ ਮਾਮੀ ਜੀ, ਤੁਸੀਂ ਚੀਕ ਕਿਉਂ ਰਹੇ ਹੋ? ਵੀਰੋ ਨੂੰ ਇਹ ਵੀ ਸੀ ਕਿ ਲਾਲੀ ਕੰਧ ਵੱਲ ਵੀ ਨਾ ਵੇਖੇ, ਇਸ ਲਈ ਵੀਰੋ ਨੇ ਲਾਲੀ ਨੂੰ ਆਪਣਾ ਗਿੱਟਾ ਦਿਖਾ ਕੇ ਰੋਂਦੀ ਬਿਲਕਦੀ ਨੇ ਕਿਹਾ ਕਿ ਲਾਲੀ, ਮੇਰਾ ਪੈਰ ਤਿਲਕ ਗਿਆ ਸੀ ਤੇ ਮੈਂ ਡਿੱਗ ਪਈ, ਲੱਗਦਾ ਗਿੱਟਾ ਟੁੱਟ ਗਿਆ ਮੇਰਾ। ਹਾਏ ਬੂ ਹਾਏ ਬੂ ਕਰਦੀ ਵੀਰੋ ਹੌਂਕੇ ਲੈਣ ਲੱਗ ਪਈ। ਪਰ ਤੁਸੀਂ ਕੁਝ ਚਿਰ ਪਹਿਲਾਂ ਤਾਂ ਠੀਕ ਠਾਕ ਖੜ੍ਹੀ ਹੋਈ ਸੀ, ਮੈਂ ਅੰਦਰੋਂ ਬਾਹਰ ਆਉਂਦੀ ਹੋਈ ਨੇ ਦੇਖਿਆ ਸੀ, ਫਿਰ ਇੱਕਦਮ ਕੀ ਹੋ ਗਿਆ? ਲਾਲੀ ਨੇ ਵੀਰੋ ਦਾ ਗਿੱਟਾ ਫੜ ਕੇ ਮਸਲਦੀ ਹੋਈ ਨੇ ਕਿਹਾ। ਤੈਨੂੰ ਕੀ ਲੱਗਦਾ ਮੈਂ ਕੋਈ ਝੂਠ ਬੋਲ ਰਹੀ ਹਾਂ ਜਾਂ ਮੈਨੂੰ ਕੋਈ ਸ਼ੌਂਕ ਸੀ ਤੇਰੇ ਕੋਲੋਂ ਗੱਲਾਂ ਸੁਣਨ ਦਾ? ਜਾਂ ਤੂੰ, ਮੈਂ ਆਪੇ ਖੜ੍ਹੀ ਹੋ ਜਾਵਾਂਗੀ ਹੌਲੀ ਹੌਲੀ। ਆਪਣੀ ਕੀਤੀ ਹੋਈ ਗਲਤੀ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ ਵੀਰੋ ਲਾਲੀ ਨੂੰ ਗੁੱਸੇ ਨਾਲ ਬੋਲਣ ਲੱਗੀ। ਨਹੀਂ ਨਹੀਂ ਮਾਮੀ ਜੀ, ਮੈਂ ਏਦਾਂ ਥੋੜ੍ਹੀ ਕਹਿ ਰਹੀ ਹਾਂ। ਲਿਆਓ ਪੈਰ ਮੇਰੇ ਵੱਲ ਕਰੋ, ਮੈਂ ਮਾਲਿਸ਼ ਕਰ ਦੇਵਾਂ ਇਹਦੀ। ਤੁਹਾਨੂੰ ਦਰਦ ਵੀ ਹੋ ਰਿਹਾ ਹੋਣਾ, ਥੋੜ੍ਹਾ ਆਰਾਮ ਮਿਲ ਜਾਵੇਗਾ। ਵੀਰੋ ਦਾ ਪੈਰ ਆਪਣੇ ਵੱਲ ਕਰਦੀ ਲਾਲੀ ਕਹਿਣ ਲੱਗੀ, ਬਸ ਬਸ ਰਹਿਣ ਦੇ, ਕੋਈ ਜ਼ਰੂਰਤ ਨਹੀਂ ਮੈਨੂੰ, ਤੇ ਮੈਂ ਆਪੇ ਖੜ੍ਹੀ ਹੋ ਜਾਵਾਂਗੀ ਤੇ ਮਾਲਿਸ਼ ਵੀ ਮੈਂ ਆਪ ਹੀ ਕਰ ਲਵਾਂਗੀ। ਵੀਰੋ ਲਾਲੀ ਨੂੰ ਆਪਣਾ ਗੁੱਸਾ ਵੀ ਦਿਖਾ ਰਹੀ ਸੀ ਤੇ ਨਾਲ-ਨਾਲ ਆਪਣੀਆਂ ਗੱਲਾਂ ਵਿੱਚ ਵੀ ਉਲਝਾ ਰਹੀ ਸੀ। ਪੈਰ ਵਿੱਚ ਮੋਚ ਹੋਣ ਕਰਕੇ ਚਤਰੇ ਨੂੰ ਦਰਦ ਹੋ ਰਿਹਾ ਸੀ ਤੇ ਉਸ ਤੋਂ ਕੰਧ ਟੱਪੀ ਨਹੀਂ ਜਾ ਰਹੀ ਸੀ। ਹੜਬੜਾਹਟ ਵਿੱਚ ਚਤਰਾ ਕੋਸ਼ਿਸ਼ ਕਰਦਾ ਤੇ ਫਿਰ ਅਚਾਨਕ ਡਿੱਗ ਪੈਂਦਾ। ਕਾਹਲੀ-ਕਾਹਲੀ ਵਿੱਚ ਚਤਰਾ ਕਈ ਵਾਰ ਕੰਧ ਤੋਂ ਥੱਲੇ ਡਿੱਗ ਪਿਆ। ਲਾਲੀ ਤੇ ਵੀਰੋ ਦੀ ਹੁੰਦੀ ਮਿੰਨੀ-ਮਿੰਨੀ ਗੱਲਬਾਤ ਨੂੰ ਸੁਣ ਕੇ ਬਿਸ਼ਨ ਕੌਰ ਵੀ ਬਾਹਰ ਵੱਲ ਆਉਣ ਲੱਗੀ। ਥੋੜ੍ਹਾ ਬਾਹਰ ਆ ਕੇ ਹੀ ਬਿਸ਼ਨ ਕੌਰ ਨੇ ਲਾਲੀ ਨੂੰ ਪੁੱਛਿਆ ਕਿ ਕੀ ਹੋਇਆ ਹੈ ਲਾਲੀ? ਤਾਂ ਅੱਗੋਂ ਲਾਲੀ ਨੇ ਜਵਾਬ ਦਿੱਤਾ ਕਿ ਕੁਝ ਜ਼ਿਆਦਾ ਨਹੀਂ ਹੋਇਆ ਨਾਨੀ ਜੀ, ਬਸ ਮਾਮੀ ਜੀ ਦੇ ਪੈਰ ਵਿੱਚ ਮੋਚ ਆ ਗਈ ਹੈ, ਜਿਸ ਕਰਕੇ ਉਹਨਾਂ ਨੂੰ ਦਰਦ ਹੋ ਰਿਹਾ ਹੈ।
ਬਿਸ਼ਨ ਕੌਰ ਵੀ ਹੌਲੀ-ਹੌਲੀ ਤੁਰਦੀ ਹੋਈ ਲਾਲੀ ਤੇ ਵੀਰੋ ਦੇ ਕੋਲ ਪਹੁੰਚ ਗਈ। ਬਿਸ਼ਨ ਕੌਰ ਨੇ ਲਾਲੀ ਨੂੰ ਕਿਹਾ ਕਿ ਵੀਰੋ ਨੂੰ ਖੜ੍ਹੀ ਕਰਕੇ ਅੰਦਰ ਲੈ ਜਾ। ਲਾਲੀ ਵੀਰੋ ਨੂੰ ਖੜ੍ਹੀ ਕਰਨ ਦੀ ਕੋਸ਼ਿਸ਼ ਕਰਨ ਲੱਗੀ। ਬਿਸ਼ਨ ਕੌਰ ਆਪ ਹਨੇਰੇ ਵਿੱਚ ਹੌਲੀ-ਹੌਲੀ ਤੁਰਦੀ ਹੋਈ ਪਸ਼ੂਆਂ ਵਾਲੇ ਪਾਸੇ ਜਾਣ ਲੱਗੀ। ਬਿਸ਼ਨ ਕੌਰ ਨੂੰ ਉਸ ਪਾਸੇ ਵੱਲ ਜਾਂਦੀ ਦੇਖ ਕੇ ਵੀਰੋ ਦਾ ਦਿਲ ਹੋਰ ਵੀ ਜ਼ਿਆਦਾ ਡਰਨ ਲੱਗ ਪਿਆ। ਵੀਰੋ ਨੂੰ ਆਪਣੀ ਇੱਜ਼ਤ ਰੁਲਦੀ ਦਿਖਾਈ ਦੇਣ ਲੱਗ ਪਈ। ਬਿਸ਼ਨ ਕੌਰ ਹਾਲੇ ਦੋ ਕੁ ਕਦਮ ਹੀ ਅੱਗੇ ਤੁਰੀ ਸੀ ਕਿ ਵੀਰੋ ਹੋਰ ਵੀ ਜ਼ਿਆਦਾ ਦਰਦ ਦਾ ਬਹਾਨਾ ਕਰਕੇ ਚੀਕਣ ਲੱਗ ਪਈ। ਲਾਲੀ ਨੇ ਵੀਰੋ ਨੂੰ ਜਿਵੇਂ ਤਿਵੇਂ ਕਰਕੇ ਖੜ੍ਹੀ ਤਾਂ ਕਰ ਲਿਆ ਸੀ, ਪਰ ਲੱਗਦਾ ਸੀ ਵੀਰੋ ਨੇ ਅੰਦਰ ਨਹੀਂ ਜਾਣਾ, ਕਿਉਂਕਿ ਜਦੋਂ ਲਾਲੀ ਥੋੜ੍ਹਾ ਜਿਹਾ ਅੱਗੇ ਤੋਰਨ ਦੀ ਕੋਸ਼ਿਸ਼ ਕਰਦੀ ਤਾਂ ਵੀਰੋ ਐਵੇਂ ਦਿਖਾਉਣ ਲੱਗਦੀ ਜਿਵੇਂ ਉਸ ਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੋਵੇ। ਵੀਰੋ ਨੇ ਲਾਲੀ ਨੂੰ ਉੱਥੇ ਹੀ ਬਿਠਾਉਣ ਲਈ ਕਈ ਵਾਰ ਕਹਿ ਦਿੱਤਾ। ਲਾਲੀ ਨੇ ਫਿਰ ਵੀ ਆਪਣੀ ਕੋਸ਼ਿਸ਼ ਜਾਰੀ ਰੱਖੀ ਤੇ ਨਾ ਨਾ ਕਰਦੀ ਵੀਰੋ ਨੂੰ ਖੜ੍ਹੀ ਕਰਕੇ ਅੰਦਰ ਲੈ ਹੀ ਗਈ। ਵੀਰੋ ਵੀ ਬਹੁਤ ਜ਼ਿਆਦਾ ਡਰ ਚੁੱਕੀ ਸੀ। ਵੀਰੋ ਨੂੰ ਆਪਣੀ ਚੋਰੀ ਫੜੇ ਜਾਣ ਦਾ ਡਰ ਸਤਾ ਰਿਹਾ ਸੀ। ਵੀਰੋ ਦਾ ਪੂਰਾ ਸਰੀਰ ਪੀਲਾ ਹੋ ਚੁੱਕਿਆ ਸੀ। ਵੀਰੋ ਰੱਬ ਅੱਗੇ ਹੱਥ ਵੀ ਜੋੜ ਰਹੀ ਸੀ ਕਿ ਆਪਣੀ ਇੱਜ਼ਤ ਬਚਾਉਣ ਲਈ। ਬਿਸ਼ਨ ਕੌਰ ਹੌਲੀ-ਹੌਲੀ ਤੁਰਦੀ ਪਸ਼ੂਆਂ ਵਾਲੇ ਪਾਸੇ ਆ ਗਈ। ਚਤਰੇ ਤੋਂ ਹਾਲੇ ਵੀ ਕੰਧ ਲੰਘੀ ਨਹੀਂ ਗਈ ਸੀ। ਬਿਸ਼ਨ ਕੌਰ ਨੂੰ ਇਸ ਪਾਸੇ ਆਉਂਦੀ ਦੇਖ ਕੇ ਚਤਰੇ ਨੇ ਪਹਿਲਾਂ ਤਾਂ ਪਸ਼ੂਆਂ ਦੇ ਓਹਲੇ ਹੀ ਆਪਣੇ ਆਪ ਨੂੰ ਲੁਕਾਉਣਾ ਚਾਹਿਆ, ਪਰ ਜਦੋਂ ਬਿਸ਼ਨ ਕੌਰ ਸਿੱਧੀ ਇੱਧਰ ਹੀ ਆਉਂਦੀ ਜਾਪੀ ਤਾਂ ਥੱਲੇ ਪੈ ਗਿਆ ਤੇ ਰਿਸਕ ਰਿਸਕ ਕੇ ਤੂੜੀ ਵਾਲੇ ਕੋਠੇ ਦੇ ਅੰਦਰ ਜਾਣ ਲੱਗਿਆ। ਬਿਸ਼ਨ ਕੌਰ ਮੱਝਾਂ ਨੂੰ ਖੁਰਲੀ ਤੇ ਬੰਨ੍ਹਣ ਲੱਗ ਪਈ। ਚਤਰਾ ਭੁੰਜੇ ਰਿਸਕਦਾ ਰਿਸਕਦਾ ਅਤੇ ਬਿਸ਼ਨ ਕੌਰ ਤੋਂ ਬਚਦਾ ਹੋਇਆ ਤੂੜੀ ਵਾਲੇ ਅੰਦਰ ਪਹੁੰਚ ਗਿਆ। ਉਧਰ ਵੀਰੋ ਵੀ ਆਪਣੇ ਡਰਾਮੇ ਨੂੰ ਪੂਰੀ ਸੰਜੀਦਗੀ ਨਾਲ ਕਰ ਰਹੀ ਸੀ। ਉਸਨੇ ਲਾਲੀ ਨੂੰ ਇੱਕ ਵਾਰ ਵੀ ਨਾ ਇਹ ਲੱਗਣ ਦਿੱਤਾ ਕਿ ਇਹ ਸਭ ਕੁਝ ਝੂਠ ਹੈ। ਬਿਸ਼ਨ ਕੌਰ ਮੱਝਾਂ ਨੂੰ ਖੁਰਲੀ ਤੇ ਬੰਨ੍ਹ ਕੇ ਤੂੜੀ ਵਾਲੇ ਅੰਦਰ ਚਲੀ ਗਈ। ਚਤਰਾ ਬਿਸ਼ਨ ਕੌਰ ਨੂੰ ਆਉਂਦੀ ਦੇਖ ਕੇ ਹੋਰ ਅੱਗੇ ਵੱਲ ਹੋ ਗਿਆ।
ਤੈਨੂੰ ਪਾਉਣ ਤੋਂ ਭੁਲਾਉਣ ਤੱਕ ਦੇ ਸਫ਼ਰ ਵੀ ਬੜੇ ਅਜੀਬ ਹੋ ਗਏ।
ਬਿਸ਼ਨ ਕੌਰ ਨੂੰ ਨਹੀਂ ਪਤਾ ਸੀ ਕਿ ਇੱਥੇ ਕੋਈ ਹੈ, ਉਹ ਤਾਂ ਸਹਿਜ ਸੁਭਾਅ ਹੀ ਅੰਦਰ ਆ ਰਹੀ ਸੀ।
ਅਸੀਂ ਮੰਗਦੇ ਰਹੇ ਦੁਆਵਾਂ ਵਿੱਚ ਤੈਨੂੰ, ਤੇਰੇ।
ਪਰੰਤੂ ਚਤਰੇ ਨੂੰ ਲੱਗ ਰਿਹਾ ਸੀ ਕਿ ਬਿਸ਼ਨ ਕੌਰ ਨੂੰ ਮੇਰੇ ਇੱਥੇ ਹੋਣ ਦਾ ਪਤਾ ਲੱਗ ਗਿਆ ਹੈ। ਚਤਰਾ ਆਪਣੇ ਆਪ ਨੂੰ ਬਚਾਉਣ ਲਈ ਆਟੇ ਵਾਲੇ ਡਰੰਮ ਦੇ ਓਹਲੇ ਹੋ ਗਿਆ। ਬਿਸ਼ਨ ਕੌਰ ਵੀ ਹਨੇਰੇ ਵਿੱਚ ਹੌਲੀ-ਹੌਲੀ ਤੁਰਦੀ ਡਰੰਮ ਦੇ ਕੋਲ ਪਹੁੰਚ ਗਈ। ਚਤਰੇ ਨੂੰ ਆਪਣੇ ਫੜੇ ਜਾਣ ਦਾ ਬਹੁਤ ਜ਼ਿਆਦਾ ਡਰ ਸਤਾਉਣ ਲੱਗ ਪਿਆ। ਚਤਰੇ ਦੇ ਮਨ ਵਿੱਚ ਆਇਆ ਕਿ ਆਪਣੇ ਆਪ ਨੂੰ ਬਚਾਉਣ ਲਈ ਮੈਂ ਬਿਸ਼ਨ ਕੌਰ ਨੂੰ ਇੱਥੇ ਹੀ ਮਾਰ ਦਿੰਦਾ ਹਾਂ, ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਣਾ, ਨਾਲੇ ਫਿਰ ਇੱਥੇ ਆਉਣਾ ਜਾਣਾ ਵੀ ਸੌਖਾ ਹੋ ਜਾਵੇਗਾ। ਵੀਰੋ ਤਾਂ ਪਹਿਲਾਂ ਹੀ ਮੇਰੀ ਮੁੱਠੀ ਵਿੱਚ ਆ ਚੁੱਕੀ ਹੈ, ਫਿਰ ਮੈਂ ਲਾਲੀ ਨੂੰ ਵੀ ਆਪਣੇ ਜਾਲ ਵਿੱਚ ਫਸਾ ਲਵਾਂਗਾ। ਕਿਸ਼ਨਾ ਤਾਂ ਉਂਝ ਵੀ ਸ਼ਰਾਬੀ ਹੈ, ਉਸ ਨੂੰ ਘਰ ਦੀ ਕੱਢੀ ਸ਼ਰਾਬ ਹੋਰ ਪਿਆ ਦਿਆ ਕਰਨੀ, ਉਸ ਨੂੰ ਕਿਹੜਾ ਕੁਝ ਪਤਾ ਚੱਲਣਾ ਹੈ। ਚਤਰਾ ਬਿਸ਼ਨ ਕੌਰ ਤੇ ਹਮਲਾ ਕਰਨ ਲਈ ਪੂਰੀ ਤਰ੍ਹਾਂ ਤਿਆਰ ਹੋ ਗਿਆ ਸੀ।
ਆਟੇ ਵਾਲੇ ਡਰੰਮ ਦੇ ਨਾਲ ਲਾ ਕੇ ਰੱਖੀ ਲੋਹੇ ਦੀ ਰਾਡ ਨੂੰ ਵੀ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਲਿਆ ਸੀ। ਬਿਸ਼ਨ ਕੌਰ ਡਰੰਮ ਵਿੱਚੋਂ ਆਟਾ ਲੈ ਕੇ ਵਾਪਸ ਮੁੜਨ ਲੱਗੀ। ਚਤਰਾ ਵੀ ਲੋਹੇ ਦੀ ਰਾਡ ਹੱਥ ਵਿੱਚ ਫੜ ਕੇ ਖੜ੍ਹਾ ਹੋ ਗਿਆ। ਚਤਰਾ ਲਗਭਗ ਬਿਸ਼ਨ ਕੌਰ ਦੇ ਸਿਰ ਵਿੱਚ ਵਾਰ ਕਰਨ ਵਾਲਾ ਹੀ ਸੀ ਕਿ ਅਚਾਨਕ ਲਾਲੀ ਦੀ ਆਵਾਜ਼ ਆ ਗਈ, "ਨਾਨੀ ਜੀ, ਤੁਸੀਂ ਕਿੱਥੇ ਹੋ?" ਲਾਲੀ ਆਪਣੀ ਨਾਨੀ ਨੂੰ ਆਵਾਜ਼ ਦੇ ਰਹੀ ਸੀ। ਲਾਲੀ ਦੀ ਆਵਾਜ਼ ਸੁਣ ਕੇ ਚਤਰੇ ਦੇ ਹੱਥ ਇੱਕਦਮ ਰੁਕ ਗਏ। ਲਾਲੀ ਦੀ ਆਵਾਜ਼ ਸੁਣ ਕੇ ਚਤਰੇ ਦੇ ਹੱਥ ਇੱਕਦਮ ਰੁਕ ਗਏ। ਆਪਣੇ ਆਪ ਨੂੰ ਬਚਾਉਣ ਲਈ ਤੇਜ਼ੀ ਨਾਲ ਚਤਰਾ ਫਿਰ ਤੋਂ ਆਟੇ ਵਾਲੇ ਡਰੰਮ ਦੇ ਓਹਲੇ ਲੁਕ ਗਿਆ। ਮਨ ਹੀ ਮਨ ਵਿੱਚ ਲਾਲੀ ਨੂੰ ਗਾਲ੍ਹਾਂ ਵੀ ਕੱਢਣ ਲੱਗ ਪਿਆ। ਲਾਲੀ ਆਪਣੀ ਨਾਨੀ ਕੋਲ ਪਹੁੰਚ ਗਈ। ਬਿਸ਼ਨ ਕੌਰ ਵੀ ਹਨੇਰੇ ਵਿੱਚ ਹੌਲੀ-ਹੌਲੀ ਤੁਰਦੀ ਬਾਹਰ ਆ ਗਈ। ਲਾਲੀ ਨੇ ਆਪਣੀ ਨਾਨੀ ਬਿਸ਼ਨ ਕੌਰ ਨੂੰ ਘਰ ਦੇ ਅੰਦਰ ਭੇਜ ਦਿੱਤਾ ਅਤੇ ਆਪ ਪਸ਼ੂਆਂ ਨੂੰ ਆਟਾ ਪਾਉਣ ਲੱਗ ਪਈ। ਚਤਰਾ ਵੀ ਹੌਲੀ-ਹੌਲੀ ਖਿਸਕਦਾ ਹੋਇਆ ਵਰਾਂਡੇ ਦੇ ਬਾਹਰ ਤੱਕ ਆ ਗਿਆ। ਚਤਰਾ ਕੰਮ ਕਰ ਰਹੀ ਲਾਲੀ ਨੂੰ ਦੇਖ ਰਿਹਾ ਸੀ। ਲਾਲੀ ਦਾ ਮੂੰਹ ਦੂਜੇ ਪਾਸੇ ਹੋਣ ਕਰਕੇ ਲਾਲੀ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਉਹਦਾ ਪੂਰਾ ਧਿਆਨ ਆਪਣੇ ਕੰਮ ਵੱਲ ਹੀ ਸੀ। ਚਤਰਾ ਆਪਣੀ ਮਾੜੀ ਨਿਗਾਹ ਨਾਲ ਲਾਲੀ ਦੇ ਪਿੱਛੇ ਨੂੰ ਦੇਖ ਰਿਹਾ ਸੀ। ਲਾਲੀ ਦੀ ਚੜ੍ਹਦੀ ਉਮਰ ਅਤੇ ਜਵਾਨੀ ਦਾ ਜੋਸ਼ ਚਤਰੇ ਨੂੰ ਲਾਲੀ ਦੇ ਅੰਗ-ਅੰਗ ਵਿੱਚੋਂ ਮਹਿਸੂਸ ਹੋ ਰਿਹਾ ਸੀ। ਚਤਰਾ ਭਾਵੇਂ ਲਾਲੀ ਤੋਂ ਦੂਰ ਹੀ ਸੀ, ਪਰ ਲਾਲੀ ਦੇ ਜਿਸਮ ਦੀ ਖੁਸ਼ਬੂ ਚਤਰੇ ਨੂੰ ਦੂਰੋਂ ਹੀ ਮਦਹੋਸ਼ ਕਰ ਰਹੀ ਸੀ। ਚਤਰੇ ਦਾ ਦਿਲ ਤਾਂ ਕਰਦਾ ਸੀ ਕਿ ਲਾਲੀ ਨੂੰ ਪਿੱਛੇ ਤੋਂ ਜਾ ਕੇ ਆਪਣੀਆਂ ਬਾਹਾਂ ਵਿੱਚ ਘੁੱਟ ਲਵਾਂ ਤੇ ਫਿਰ ਕਦੇ ਛੱਡਾਂ ਹੀ ਨਾ। ਝੁਕ ਕੇ ਆਪਣਾ ਕੰਮ ਕਰ ਰਹੀ ਲਾਲੀ ਨੂੰ ਚਤਰਾ ਪਿੱਛੇ ਤੋਂ ਦੇਖ ਰਿਹਾ ਸੀ। ਜਦੋਂ ਵੀਰੋ ਨੂੰ ਪਤਾ ਲੱਗਿਆ ਕਿ ਪਸ਼ੂਆਂ ਵਾਲੇ ਪਾਸੇ ਲਾਲੀ ਚਲੀ ਗਈ ਹੈ, ਤਾਂ ਵੀਰੋ ਨੂੰ ਹੋਰ ਵੀ ਜ਼ਿਆਦਾ ਘਬਰਾਹਟ ਹੋਣ ਲੱਗ ਪਈ। ਵੀਰੋ ਜਲਦੀ ਨਾਲ ਅੱਖ ਬਚਾ ਕੇ ਮੰਜੇ ਤੇ ਖੜ੍ਹੀ ਹੋਈ ਤੇ ਪਸ਼ੂਆਂ ਵਾਲੇ ਪਾਸੇ ਕੰਮ ਕਰ ਰਹੀ ਲਾਲੀ ਨੂੰ ਦੇਖਣ ਲੱਗ ਪਈ। ਉਧਰ ਚਤਰੇ ਨੇ ਵੀ ਆਪਣੀਆਂ ਨਜ਼ਰਾਂ ਲਾਲੀ ਤੇ ਟਿਕਾਈਆਂ ਹੋਈਆਂ ਸਨ। ਵੀਰੋ ਜਾਣਦੀ ਸੀ ਕਿ ਚਤਰਾ ਉੱਥੇ ਹੀ ਹੈ, ਇਸ ਲਈ ਵੀਰੋ ਨੇ ਲਾਲੀ ਨੂੰ ਆਵਾਜ਼ ਲਗਾਈ ਅਤੇ ਆਪਣੇ ਕੋਲ ਬੁਲਾ ਲਿਆ। ਲਾਲੀ ਵੀ ਆਪਣਾ ਕੰਮ ਉੱਥੇ ਹੀ ਛੱਡ ਕੇ ਵੀਰੋ ਦੇ ਕੋਲ ਆਉਣ ਲਈ ਚੱਲ ਪਈ। ਮਟਕ-ਮਟਕ ਕੇ ਤੁਰਦੀ ਲਾਲੀ ਨੂੰ ਬੁਰਜੀ ਦੇ ਓਹਲੇ ਲੁਕ ਕੇ ਖੜ੍ਹਾ ਚਤਰਾ ਬੜੀ ਗੌਰ ਨਾਲ ਦੇਖ ਰਿਹਾ ਸੀ। ਲਾਲੀ ਦਾ ਇੱਕ-ਇੱਕ ਕਦਮ ਚਤਰੇ ਦੇ ਦਿਲ ਨੂੰ ਲੁੱਟਦਾ ਜਾ ਰਿਹਾ ਸੀ। ਜਦੋਂ ਤੱਕ ਲਾਲੀ ਚਤਰੇ ਦੀਆਂ ਨਜ਼ਰਾਂ ਵਿੱਚ ਰਹੀ, ਚਤਰਾ ਲਾਲੀ ਨੂੰ ਵੇਖਦਾ ਰਿਹਾ। ਲਾਲੀ ਦੇ ਜਾਣ ਤੋਂ ਬਾਅਦ ਚਤਰਾ ਆਪਣੇ ਦਿਲ ਨੂੰ ਘੁੱਟਦਾ ਹੋਇਆ ਉੱਥੇ ਹੀ ਬੈਠ ਕੇ ਲਾਲੀ ਦੇ ਸੁਪਨੇ ਲੈਣ ਲੱਗ ਪਿਆ। ਵੀਰੋ ਦੇ ਕੋਲ ਜਾ ਕੇ ਲਾਲੀ ਨੇ ਪੁੱਛਿਆ ਕਿ ਤੁਸੀਂ ਇੰਨੀ ਜਲਦੀ ਮੰਜੇ ਤੋਂ ਕਿਉਂ ਉੱਠ ਗਏ ਹੋ? ਕੰਮ ਮੈਂ ਆਪੇ ਕਰ ਲਵਾਂਗੀ, ਤੁਸੀਂ ਬਸ ਆਰਾਮ ਕਰੋ। ਲਾਲੀ ਵੀਰੋ ਨੂੰ ਫਿਰ ਤੋਂ ਫੜ ਕੇ ਅੰਦਰ ਲਿਜਾਣ ਦੀ ਕੋਸ਼ਿਸ਼ ਕਰਦੀ ਕਹਿਣ ਲੱਗੀ।
ਨਹੀਂ ਨਹੀਂ ਲਾਲੀ, ਮੈਂ ਹੁਣ ਠੀਕ ਹਾਂ, ਤੂੰ ਜ਼ਿਆਦਾ ਫਿਕਰ ਨਾ ਕਰ ਮੇਰੀ। ਤੂੰ ਜਾ ਕੇ ਰਸੋਈ ਵਿੱਚ ਚਾਹ ਬਣਾ, ਪਸ਼ੂਆਂ ਨੂੰ ਮੈਂ ਆਪੇ ਸਾਂਭ ਲਵਾਂਗੀ। ਲਾਲੀ ਨੂੰ ਰਸੋਈ ਵੱਲ ਜਾਣ ਲਈ ਕਹਿੰਦੀ ਵੀਰੋ ਪਸ਼ੂਆਂ ਵਾਲੇ ਪਾਸੇ ਦੇਖਣ ਲੱਗ ਪਈ। ਕੋਈ ਨਾ ਮਾਮੀ ਜੀ, ਮੈਂ ਪਹਿਲਾਂ ਚਾਹ ਬਣਾ ਲੈਂਦੀ ਹਾਂ, ਫਿਰ ਬਾਕੀ ਦੇ ਕੰਮ ਕਰ ਲਵਾਂਗੀ। ਤੁਸੀਂ ਐਵੇਂ ਕਿਉਂ ਪਰੇਸ਼ਾਨ ਹੋ ਰਹੇ ਹੋ? ਮੈਂ ਕਿਹਾ ਨਾ ਮੈਂ ਸਭ ਸਾਂਭ ਲਵਾਂਗੀ। ਵੀਰੋ ਦੇ ਮੋਢਿਆਂ ਨੂੰ ਹੱਥ ਰੱਖ ਕੇ ਹੌਸਲਾ ਦਿੰਦੀ ਹੋਈ ਲਾਲੀ ਰਸੋਈ ਵੱਲ ਜਾਣ ਲੱਗੀ। ਅਚਾਨਕ ਹੀ ਲਾਲੀ ਦੇ ਕਦਮ ਇੱਕਦਮ ਰੁਕ ਗਏ। ਲਾਲੀ ਨੇ ਯਾਦ ਆਇਆ ਕਿ ਰਾਤ ਦੇ ਹਨੇਰੇ ਵਿੱਚ ਰਸੋਈ ਦੇ ਅੰਦਰ ਕੋਈ ਸੀ। ਲਾਲੀ ਦਾ ਰੰਗ ਰਾਤ ਦੇ ਭਿਆਨਕ ਦ੍ਰਿਸ਼ ਨੂੰ ਯਾਦ ਕਰਕੇ ਬੱਗਾ ਹੋਣ ਲੱਗ ਪਿਆ। ਲਾਲੀ ਨੂੰ ਇੱਕਦਮ ਰੁਕੀ ਦੇਖ ਕੇ ਵੀਰੋ ਨੇ ਪਹਿਲਾਂ ਤਾਂ ਸੋਚਿਆ ਕਿ ਇਸ ਨੂੰ ਅਚਾਨਕ ਕੀ ਹੋ ਗਿਆ ਹੈ। ਫਿਰ ਲਾਲੀ ਤੋਂ ਪੁੱਛਣ ਲੱਗੀ, ਕੀ ਹੋਇਆ ਹੈ ਲਾਲੀ? ਲਾਲੀ ਕੁਝ ਨਾ ਬੋਲੀ, ਬਸ ਚੁੱਪਚਾਪ ਸੁੰਨ ਜਿਹੀ ਹੋਈ ਖੜੀ ਰਹੀ। ਵੀਰੋ ਲਾਲੀ ਦੇ ਕੋਲ ਆ ਗਈ। ਲਾਲੀ ਦੇ ਚਿਹਰੇ ਤੇ ਡਰ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਵੀਰੋ ਵੀ ਹੈਰਾਨ ਸੀ ਕਿ ਅਚਾਨਕ ਲਾਲੀ ਨੂੰ ਕੀ ਹੋ ਗਿਆ ਹੈ। ਵੀਰੋ ਨੇ ਲਾਲੀ ਨੂੰ ਫਿਰ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ। ਲਾਲੀ ਕੁਝ ਬੋਲ ਕੇ ਦੱਸ ਸਕਦੀ, ਉਸ ਤੋਂ ਪਹਿਲਾਂ ਹੀ ਕਿਸ਼ਨਾ ਆਪਣੀ ਨੀਂਦ ਵਿੱਚੋਂ ਉੱਠ ਗਿਆ। ਬੁੜਬੁੜਾਉਂਦਾ ਹੋਇਆ ਮੰਜੇ ਤੋਂ ਉੱਠਣ ਦੀ ਕੋਸ਼ਿਸ਼ ਕਰਨ ਲੱਗਿਆ। ਲਾਲੀ ਨੇ ਕਿਸ਼ਨੇ ਵੱਲ ਦੇਖਿਆ ਤੇ ਭੱਜ ਕੇ ਪਾਣੀ ਦਾ ਗਲਾਸ ਲੈ ਕੇ ਕਿਸ਼ਨੇ ਦੇ ਕੋਲ ਆ ਗਈ। ਮਾਮਾ ਜੀ, ਤੁਸੀਂ ਠੀਕ ਹੋ ਹੁਣ? ਕੋਈ ਤਕਲੀਫ ਤਾਂ ਨਹੀਂ ਹੋ ਰਹੀ? ਕਿਸ਼ਨੇ ਨੂੰ ਪਾਣੀ ਦਾ ਗਿਲਾਸ ਫੜਾਉਂਦੀ ਹੋਈ ਲਾਲੀ ਆਪਣੇ
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।